ਇਹ ਹੀਰਾ ਬੇਟੇ।
ਬਾਈ, ਹੋਰ ਕਿਸੇ ਦਾ ਭੂਤ ਨਿਕਲੇ ਨਾ ਨਿਕਲੇ, ਹੋਰ ਕਿਸੇ ਦੀ ਪੁੱਛ ਨਿਕਲੇ ਨਾ ਨਿਕਲੇ, ਇਹਦਾ ਭੂਤ ਕੱਢਾਂਗੇ ਅੱਜ। ਆ ਭੈਣ ਨੇ ਇਹਦਾ ਪੱਟ ਮਾਰੇ ਭਜਾਤੀ।
ਓ ਤੇਰੀ ਮਾਂ ਦਾ, ਤੇਰੀ ਦਾ।
ਮੇਰੀ ਮਾਂ ਤਾਂ ਹੈ ਹੀ ਨਹੀਂ।
ਆ। ਇੱਥੇ ਹਵਾ ਪੈਂਦੀ ਆ।
ਓਏ ਫੂਬਣਿਆ, ਫੂਬਣਿਆ, ਆ ਪਰਨਾ ਜਾਣਾ ਖੜਾ ਵੀ ਆ ਉਹਦਾ। ਭੈਣ ਦਾ ਘੁਰਕਣੀ ਵਾਲਾ ਸੰਤ ਬਣਿਆ ਖੜਾ।
ਭੈਣ ਦੀ ਗੱਚਕ ਤੇ ਮੈਨੂੰ
ਗੱਲ ਤਾਂ
ਦੀਵਾ ਲਾਉਣ ਦਾ ਪਤਾ ਨਹੀਂਗਾ।
ਦੀਵਾ ਇਹ ਜੋਤ ਆ। ਸਾਰਾ ਦੇ ਕੱਪੜੇ ਜੇ ਮਚਾ ਦੂੰ ਤੇਰੇ, ਦੇਖ ਲੈ।
ਓਏ ਭਾਈ ਦੇ ਖੁਮਾ ਹੋ ਕਰੰਟ ਲਾਉਣੀ ਜਾਵਿਆ, ਲਾਈਟ ਆ ਰਹੀ ਆ। ਇੱਥੇ ਗਲ ਪਏਗੇ ਇੱਥੇ ਤੇਰਾ ਤੇ ਸਾਰਾ ਦੇ ਕੱਪੜੇ ਨੂੰ ਤਾਂ ਭੈਣ ਦਾ ਇੱਥੇ ਉਹ ਜੋਤ ਲਾਉਣੀ ਕਿ ਪਿਆ ਕਰੂ ਤੇਰੀ।
ਇਹਦੇ ਆਈ ਜੋਤ ਲਾਉਣੀ ਪੈ ਜਾ ਕਰੇ ਨੂੰ।
ਚੱਲ ਇੱਥੇ ਹਲਿਆ ਕੇ ਦੇਖ, ਸਿਰ ਹਲਿਆ ਚੱਲ।
ਚੱਲ ਯਾਰ ਮਿੰਟ।
ਸਿਰ ਹਲਿਆ ਕੇ ਦਿਖਾ ਪਹਿਲਾਂ।
ਸਾਲਾ ਸਿਰ ਹਲਿਆਉਣ ਦਾ।
ਉਹ ਸਿਰ ਹਲਿਆਉਣਾ ਪਊ ਇਹਨੂੰ, ਐ ਕਰਨਾ ਪਊਗਾ।
ਐ ਐ ਕਰਨਾ।
ਐ ਜੇ ਵੀ ਕਰਨਾ ਪਿਆ ਕਰੂ, ਐ ਜੇ। ਸਾਰਾ ਕੁਝ ਕਰਨਾ ਪਊ, ਠੀਕ ਆ?
ਮੈਨੂੰ ਲੱਗਦਾ, ਓਏ ਮੈਨੂੰ ਲੱਗਦਾ ਲੱਭੀ ਨੂੰ ਬਣਾ ਦੋ ਬਾਬਾ ਓਏ।
ਚੱਲ ਤੂੰ ਬਣ ਬਾਬਾ।
ਤੂੰ ਹੀ ਬਣ ਜਾ, ਇਹਨੂੰ ਖੜਕਾਉਣਾ ਆਉਂਦਾ ਹੈ?
ਤੂੰ ਬਣ।
ਚੱਲ।
ਐ ਦੇਖਣੀ ਐ।
ਓ ਲੱਭੀ ਨੂੰ ਗੀਤ ਆਉਂਦੇ ਆ।
ਬੈਠੋ ਯਾਰ, ਬਣਾ ਲਓ ਹੁਣ। ਉਹ ਚੱਲ ਹਟ ਓਏ, ਬਹਿ ਜਾ ਨੂੰ।
ਬਾਬਾ ਬਣਾ।
ਆ ਬਾਬੇ ਨੂੰ ਬੰਦ ਕਰ ਲੈ, ਮੈਂ ਦੂਸਰਾ।
ਬੰਦ ਕਰ ਲੈ ਓਏ।